ਆਈ ਸੋਹਣੀ ਰੁੱਤ ਬਸੰਤ ਹੈ ਜੀ, ਪਤਝੜ ਦਾ ਕਰ ਗਈ ਅੰਤ ਹੈ ਜੀ। ਆਈ ਸੋਹਣੀ ਰੁੱਤ ਬਸੰਤ ਹੈ ਜੀ, ਪਤਝੜ ਦਾ ਕਰ ਗਈ ਅੰਤ ਹੈ ਜੀ। ਕਿਤੇ ਹਸਨ ਕਾਮਣੀ ਕੰਤ ਹੈ ਜੀ, ਕੀਤਾ ਖਾਣ ਪੀਣ ਲਈ ਝੋਲਾ ਏ। ਹੈ ਹੋਲੀ ਹਿੰਦੂ, ਹੈ ਹੋਲੀ ਹਿੰਦੂ ਵੀਰਾਂ ਦੀ, ਸਿੰਘਾਂ ਦਾ ਸੱਜਣਾ ਹੋਲਾ ਏ, ਏ ਕਲਗੀਧਰ ਦਾ ਬੋਲਾ ਏ। ਨੱਚੇ ਪਹਿਲਵਾਨ ਵਿੱਚ ਅਖਾੜਿਆਂ ਦੇ, ਰਾਹ ਲਾੜੀਆਂ ਤੱਕਣ ਲਾੜਿਆਂ ਦੇ। ਨੱਚੇ ਪਹਿਲਵਾਨ ਵਿੱਚ ਅਖਾੜਿਆਂ ਦੇ, ਰਾਹ ਲਾੜੀਆਂ ਤੱਕਣ ਲਾੜਿਆਂ ਦੇ। ਚਾਅ ਬਣ ਗਏ ਚੰਦ ਚੰਗਿਆੜਿਆਂ ਦੇ, ਕਿਤੇ ਗਾਉਣ ਮੇਲਣਾ ਢੋਲਾ ਏ। ਹੈ ਹੋਲੀ ਹਿੰਦੂ, ਹੈ ਹੋਲੀ ਹਿੰਦੂ ਵੀਰਾਂ ਦੀ, ਸਿੰਘਾਂ ਦਾ ਸੱਜਣਾ ਹੋਲਾ ਏ, ਏ ਕਲਗੀਧਰ ਦਾ ਬੋਲਾ ਏ। ਕਿਤੇ ਨਖਰੇ ਨਰਗਸ ਕਲੀਆਂ ਨੇ, ਸਿਓ ਮਿੱਠੀਆਂ ਸੇਮਾਂ ਫਲੀਆਂ ਨੇ। ਕਿਤੇ ਨਖਰੇ ਨਰਗਸ ਕਲੀਆਂ ਨੇ, ਸਿਓ ਮਿੱਠੀਆਂ ਸੇਮਾਂ ਫਲੀਆਂ ਨੇ। ਚੁੱਕੀ ਧੌਣ ਕਣਕ ਦੀਆਂ ਬੱਲੀਆਂ ਨੇ, ਖਾਣ ਵਾਂਗ ਸਰੋਂ ਦੇ ਝੋਲਾ ਏ। ਹੈ ਹੋਲੀ ਹਿੰਦੂ, ਹੈ ਹੋਲੀ ਹਿੰਦੂ ਵੀਰਾਂ ਦੀ, ਸਿੰਘਾਂ ਦਾ ਸੱਜਣਾ ਹੋਲਾ ਏ, ਏ ਕਲਗੀਧਰ ਦਾ ਬੋਲਾ ਏ। ਗੁਰਪੁਰਬ ਹੈ ਸੋਹਣਾ ਸਿੰਘਾਂ ਲਈ, ਗੁਰਪੁਰਬ ਹੈ ਸੋਹਣਾ ਸਿੰਘਾਂ ਲਈ, ਵੀਰ ਬੰਕੇ ਬਲੀ ਨਿਹੰਗਾਂ ਲਈ। ਜਿਵੇਂ ਖਿੜੀਆਂ ਬਾਗ ਭਰਿੰਡਾਂ ਲਈ, ਹੋ ਜਾਣੇ ਸੱਜਰੇ ਵਿਆਹ ਦਾ ਢੋਲਾ ਏ। ਹੈ ਹੋਲੀ ਹਿੰਦੂ, ਹੈ ਹੋਲੀ ਹਿੰਦੂ ਵੀਰਾਂ ਦੀ, ਸਿੰਘਾਂ ਦਾ ਸੱਜਣਾ ਹੋਲਾ ਏ। ਸੱਚਖੰਡ ਦਾ ਜਿਵੇਂ ਦੁਸਹਿਰਾ ਏ, ਜਿੱਥੇ ਦੇਣ ਅਕਾਲੀ ਪਹਿਰਾ ਏ।
ਸੱਜ ਖੜਦਾ ਜਿਵੇਂ ਦਸਹਿਰਾ ਏ, ਜਿੱਥੇ ਦੇਣ ਅਕਾਲੀ ਪਹਿਰਾ ਏ, ਸਿੱਖੀ ਸਾਂਝ ਦਾ ਤਿਖੜਾ ਦੁਪਹਿਰਾ ਏ, ਪ੍ਰੀਤਮ ਲਈ ਪ੍ਰੇਮ ਪਟੋਲਾ ਏ। ਹੈ ਹੋਲੀ ਹਿੰਦੂ, ਹੈ ਹੋਲੀ ਹਿੰਦੂ ਵੀਰਾਂ ਦੀ, ਸਿੰਘਾਂ ਦਾ ਸਜਣਾ ਹੋਲਾ ਏ, ਇਹ ਕਲਗੀਧਰ ਦਾ ਬੋਲਾ ਏ। ਜਿਵੇਂ ਸੋਹਣਾ ਪੁਰਬ ਵਿਸਾਖੀ ਏ, ਦੁੱਲੇ ਪੰਥ ਦੇ ਜਨਮ ਦੀ ਸਾਖੀ ਏ। ਜਿਵੇਂ ਸੋਹਣਾ ਪੁਰਬ ਵਿਸਾਖੀ ਏ, ਦੁੱਲੇ ਪੰਥ ਦੇ ਜਨਮ ਦੀ ਸਾਖੀ ਏ, ਜਿਹਨੇ ਕੀਤੀ ਦੇਸ਼ ਦੀ ਰਾਖੀ ਏ, ਪਾ ਗੇਰੂ ਰੰਗ ਦਾ ਚੋਲਾ ਏ। ਹੈ ਹੋਲੀ ਹਿੰਦੂ, ਹੈ ਹੋਲੀ ਹਿੰਦੂ ਵੀਰਾਂ ਦੀ, ਸਿੰਘਾਂ ਦਾ ਸਜਣਾ ਹੋਲਾ ਏ। ਸੋਹਣੀ ਸਾਂਝ ਜਲੂਸ ਮਹੱਲਾ ਏ, ਪਈ ਹੁੰਦੀ ਬੱਲਾ ਬੱਲਾ ਏ। ਸੋਹਣੀ ਸਾਂਝ ਜਲੂਸ ਮਹੱਲਾ ਏ, ਪਈ ਹੁੰਦੀ ਬੱਲਾ ਬੱਲਾ ਏ, ਕੀਤਾ ਗਮ ਤੇ ਖੁਸ਼ੀ ਨੇ ਹੱਲਾ ਏ, ਕਿਸੇ ਭਰਿਆ ਰੰਗ ਕੜੱਲਾ ਏ। ਹੈ ਹੋਲੀ ਹਿੰਦੂ, ਹੈ ਹੋਲੀ ਹਿੰਦੂ ਵੀਰਾਂ ਦੀ, ਸਿੰਘਾਂ ਦਾ ਸਜਣਾ ਹੋਲਾ ਏ। ਗੁਰੂ ਗੋਬਿੰਦ ਸਿੰਘ ਪਿਆਰੇ ਨੇ, ਖੇਡਣ ਲਈ ਕੀਤੇ ਤਿਆਰੇ ਨੇ। ਗੁਰੂ ਗੋਬਿੰਦ ਸਿੰਘ ਪਿਆਰੇ ਨੇ, ਖੇਡਣ ਲਈ ਕੀਤੇ ਤਿਆਰੇ ਨੇ, ਦਲ ਘੋੜੇ ਖੂਬ ਸੰਘਾਰੇ ਨੇ, ਉਡੇ ਪੰਛੀ ਬਾਜਬ ਮੋਲਾ ਏ। ਹੈ ਹਿੰਦੂ, ਹੈ ਹੋਲੀ ਹਿੰਦੂ ਵੀਰਾਂ ਦੀ, ਸਿੰਘਾਂ ਦਾ ਸਜਣਾ ਹੋਲਾ ਏ, ਇਹ ਕਲਗੀਧਰ ਦਾ ਬੋਲਾ ਏ।